ਜਪੁਜੀ ਸਾਹਿਬ ਵੀ 38 ਪੌੜੀਆਂ 5 ਪੜ੍ਹਤੀਆਂ, ਸਹਿਜ ਪਾਠ ਵੀ ਚਲੇ ਗਏ, ਅਖੰਡ ਪਾਠ ਵੀ, ਹੁਣ ਸੁਖਮਨੀ ਸਾਹਿਬ ਆ, ਵੇਖੋ ਕਿੰਨਾ ਚਿਰ। ਜੈਕਾਰਾ ਸੀ ਗੁਰਬਰ ਅਕਾਲ, ਸਤਿ ਸ੍ਰੀ ਅਕਾਲ, ਤੇ ਕਿੰਨਾ ਕੁ ਰਹਿ ਗਿਆ? ਸਤਿ ਸ੍ਰੀ ਅਕਾਲ। ਇਦਾਂ ਹੀ ਹੈ ਨਾ ਭੈਣਾ, ਸਤਿ ਸ੍ਰੀ ਅਕਾਲ ਹੀ ਕਹਿੰਦੇ ਸਾਰੇ, ਕੋਈ ਅਰਥ ਨਹੀਂ ਉਹਦਾ, ਕੱਟਤਾ, ਡੰਡ ਲਾਤੀ ਉਹਦੀ। ਇਦਾਂ ਹੀ ਮਜ਼ਹਬੀ ਸਿੱਖ, ਉਹਨੂੰ ਕੀ ਬਣਾਤਾ? ਮਜ਼ਹਬੀ। ਹਾਹਾ ਕੱਢਤਾ ਵਿੱਚੋਂ, ਸਾਰਾ ਅਰਥ ਹਾਹੇ ਤੇ ਹੈ ਮਜ਼ਹਬੀ। ਜਿਹੜੇ ਮਰ ਤੇ ਜਾਂਦੇ ਸੀ, ਕੱਟ ਤੇ ਜਾਂਦੇ ਸੀ, ਆਰਿਆਂ ਤੇ ਚੜ੍ਹ ਜਾਂਦੇ ਸੀ, ਦੇਗਾਂ ਤੇ ਕੜ੍ਹ ਜਾਂਦੇ ਸੀ, ਪਰ ਗੁਰੂ ਦੀ ਸਿੱਖੀ ਨਹੀਂ ਛੱਡਦੇ। ਜਦੋਂ ਉਹਨੂੰ ਇਹ ਲੈਕਚਰ ਮੈਂ ਕੀਤਾ, ਉਹ ਇੱਕ ਵਾਰੀ ਕੰਬਿਆ। ਇਹੀ ਚੀਜ਼ ਕਰਕੇ ਮਹਾਰਾਜ ਦੇ ਕੇ ਗਏ ਨਾ ਸਾਨੂੰ ਆਹ ਸਟੇਜ। ਖੂਨ ਖੌਲਦਾ ਹੈ ਸੰਗਤ ਜੈਸੀ ਰੰਗਤ। ਮੈਂ ਕਿਹਾ ਕੀ ਹੋਇਆ ਜੀ? ਕਹਿੰਦੇ ਬਾਬਾ ਜੀ ਕੀ ਬੋਲਤਾ ਤੁਸੀਂ? ਮੈਂ ਕਿਹਾ ਤੁਹਾਡੇ ਵੱਡਿਆਂ ਦਾ ਇਤਿਹਾਸ। ਭਾਈ ਸੰਗਤ ਸਿੰਘ ਉਹ ਸਿੱਖ ਸੀ ਜਿਹਨੂੰ ਮਹਾਰਾਜ ਨੇ ਆਪਣੀ ਦਸਤਾਰ ਕੱਲਾ ਕੱਲਾ ਪੇਚ ਲਾਹ ਕੇ ਸਜਾਈ, ਸ੍ਰੀ ਸਾਹਿਬ ਪਾਇਆ, ਚੋਲਾ ਪਾਇਆ, ਸਰੋਪਾ, ਤੇ ਭਾਈ ਸਾਹਿਬ ਰੋ ਪਏ। ਕਹਿੰਦੇ ਪਾਤਸ਼ਾਹ ਸਾਨੂੰ ਤੇ ਉਹ ਲੋਕ ਸੀ ਜਿਨ੍ਹਾਂ ਨੂੰ ਲੋਕੀ ਬੋਰੀ ਤੇ ਜੂਠੇ ਭਾਂਡੇ ਮਜਾਉਂਦੇ ਸੀ, ਤੁਸਾਂ ਨੇ ਏਡਾ ਮਾਣ ਦਿੱਤਾ। ਮਹਾਰਾਜ ਕਹਿੰਦੇ ਮੈਂ ਵਾਅਦਾ ਕੀਤਾ ਸੀ ਜਿੱਦਣ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਹੋਇਆ, ਜਿਨ ਕੀ ਜਾਤ ਬਰਨ ਕੁਲ ਮਾਹੀ, ਸਰਦਾਰੀ ਨ ਭਈ ਕਦਾਹੀ, ਇਨਹੀ ਕੋ ਸਰਦਾਰ ਬਣਾਊਂ ਤਬੈ। ਅੱਜ ਮੈਂ ਵਾਅਦਾ ਪੂਰਾ ਕਰ ਚੱਲਿਆ ਜੇ।